ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਜੀਤ ਸਿੰਘ, Simar Organic Farm Kotkapura ਤੇ। ਅੱਜ ਜਿਸ ਅੰਬ ਬਾਰੇ ਮੈਂ ਗੱਲ ਕਰ ਰਿਹਾ ਹੈਗਾ, ਉਹ ਆ ਫ਼ਜਲੀ ਮੈਂਗੋ, ਫ਼ਜਲੀ ਅੰਬ। ਇਹ ਵੀ ਪੰਜਾਬ 'ਚ, ਹਰਿਆਣੇ 'ਚ ਬਹੁਤ ਘੱਟ ਰਹਿ ਗਈ ਹੈ ਇਹ ਅੰਬ ਦੀ ਵੈਰਾਈਟੀ। ਸਾਡੇ ਕੋਲੇ ਸਾਡੇ ਪਿਤਾ ਜੀ ਦੀ ਮਿਹਰਬਾਨੀ ਆ ਕਿ ਉਹਨਾਂ ਨੂੰ ਇਹਨਾਂ ਬੂਟਿਆਂ ਕਰਕੇ ਯਾਦ ਵੀ ਕੀਤਾ ਜਾਂਦਾ ਹੈਗਾ ਕਿ ਉਹਨਾਂ ਨੇ ਦੁਰਲੱਭ ਬੂਟੇ ਲਾਏ, ਬਚਾਏ, ਤੇ ਇਸ ਕਰਕੇ ਮਤਲਬ ਇਹਨਾਂ ਬੂਟਿਆਂ ਬੂਟੇ ਸਾਡੇ ਕੋਲੇ ਹੈਗੇ ਆ। ਪੰਜਾਬ, ਹਰਿਆਣੇ, ਰਾਜਸਥਾਨ, ਦਿੱਲੀ ਤੋਂ ਸਾਨੂੰ ਇਹ ਬਹੁਤ ਫੋਨ ਆਉਂਦੇ ਹੈਗੇ ਆ, ਬਹੁਤ ਉਤਸ਼ਾਹ ਨਾਲ ਲੋਕ ਫੋਨ ਕਰਦੇ ਆ ਵੀ ਬਾਈ ਤੇਰੇ ਕੋਲੇ ਕਲਮੀ ਚੋਸਾ ਜਾਂ ਬਨਾਨਾ ਚੋਸਾ ਅੰਬ ਹੈਗਾ, ਤੇਰੇ ਕੋਲੇ ਫ਼ਜਲੀ ਅੰਬ ਹੈਗਾ, ਤੇ ਤੂੰ ਸਾਨੂੰ ਇਹਨਾਂ ਦੇ ਬੂਟੇ ਦੇ, ਜਾਂ ਦੂਰ ਦੂਰ ਤਾਈਂ ਇਹਦਾ ਫਲ ਮੰਗਾਉਂਦੇ ਆ। ਇਹ ਅੰਬ ਜਿਹੜਾ ਹੈਗਾ ਸੱਤ ਅੱਠ ਸੌ ਗ੍ਰਾਮ ਦਾ ਅੰਬ ਹੋ ਜਾਂਦਾ ਹੈਗਾ। ਤੇ ਇਹ ਜਿਹੜਾ ਭਾਰਤ 'ਚ ਜੇ ਇਹ ਅੰਬ ਦੱਸਦੇ ਦੇਖ ਗਏ ਤੁਸੀਂ, ਇਹ ਯੂਪੀ 'ਚ ਜਾਂ ਵੈਸਟ ਬੰਗਾਲ 'ਚ, ਮਾਲਦਾ, ਮੁਰਸ਼ਿਦਾਬਾਦ 'ਚ ਜਾਂ ਬੰਗਲਾਦੇਸ਼ 'ਚ, ਉੱਥੇ ਅੰਬ ਆਮ ਹੈਗਾ। ਉਧਰ ਦੇ ਲੋਕਾਂ ਨੂੰ ਇਹਦੇ ਬਾਰੇ ਪਤਾ, ਪੰਜਾਬ ਦਿਆਂ ਨੂੰ ਬਹੁਤ ਘੱਟ ਪਤਾ। ਇਹਦਾ ਸਵਾਦ ਲੰਗੜੇ ਅੰਬ ਵਰਗਾ ਹੀ ਹੁੰਦਾ। ਇਹਦੇ 'ਚ ਫਾਈਬਰ ਹੁੰਦਾ ਕਾਫੀ, ਤੇ ਇਹਦਾ ਕਰੀਮੀ ਜਿਹਾ ਟੇਸਟ ਹੁੰਦਾ, ਕੱਚੇ ਪੱਕੇ ਅੰਬ ਦਾ ਮਿਕਸ ਜਿਹਾ ਇਹਦੇ ਗੁੱਦੇ 'ਚੋਂ ਸਵਾਦ ਆਉਂਦਾ, ਤੇ ਮਹਿਕ ਬਹੁਤ ਜ਼ਿਆਦਾ ਹੁੰਦਾ ਇਸ ਅੰਬ ਦਾ, ਤੇ ਸਵਾਦ ਵੀ ਇਹਦਾ ਮਤਲਬ ਵੱਖਰਾ ਹੀ ਹੁੰਦਾ ਦੂਜੇ ਸਾਰੇ ਅੰਬਾਂ ਨਾਲ। ਜਿਵੇਂ ਆਪਾਂ ਕਹਿੰਦੇ ਵੀ ਅਲਫਾਂਸੋ ਦਾ ਇੱਕ ਵੱਖਰਾ ਹੀ ਸਵਾਦ ਆ, ਐ ਸਾਰੀਆਂ ਜਿਹੜੇ ਪ੍ਰਜਾਤੀਆਂ ਇਹਨਾਂ ਦਾ ਵੱਖਰਾ ਹੀ ਸਵਾਦ ਹੁੰਦਾ। ਇਹ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ, ਐਡਾ ਕਮਾਲ ਵੱਖਰਾ ਹੀ ਇਹਦਾ ਜਿਹੜਾ ਫ਼ਜਲੀ ਦਾ ਸਵਾਦ ਹੁੰਦਾ। ਜਦੋਂ ਇਹ ਅੰਬ ਪੱਕ ਜਾਂਦਾ, ਇਹ ਇੱਕ ਅੰਬ ਮੈਂ ਪੱਕਿਆ ਤੋੜਿਆ ਹੁਣ ਹੈਗਾ, ਇਹ ਅੰਬ ਪੱਕ ਰਹੇ ਆ ਬਹੁਤ ਜ਼ਿਆਦਾ ਇਹਨਾਂ ਦੀ, ਕਿਉਂਕਿ ਕੋਟਕਪੂਰੇ ਮੰਡੀ 'ਚ ਵੀ ਜਾਂਦਾ, ਆਸੇ-ਪਾਸੇ ਵੀ ਬਹੁਤ ਜ਼ਿਆਦਾ ਸਾਡੇ ਕੋਲੋਂ, ਸਾਡੇ ਫਾਰਮ ਤੋਂ ਵੀ ਜਿਹੜਾ ਹੈਗਾ ਮਤਲਬ ਅੰਬ ਇਹ ਅਸੀਂ ਇਹ ਮੰਡੀ 'ਚ ਨਹੀਂ ਵੇਚਦੇ, ਸਾਰਾ ਘਰੋਂ ਹੀ ਵਿਕ ਜਾਂਦਾ ਹੈਗਾ, ਲਿਜਾਂਦੇ ਆ, ਤੇ ਬਹੁਤ ਜ਼ਿਆਦਾ ਇਹਦੀ ਡਿਮਾਂਡ ਆ। ਇਹ ਜਿਹੜਾ ਅੰਬ ਆ ਪੱਕ ਪੱਕਦਾ ਜਦੋਂ ਆ ਇਹਦਾ ਕਲਰ ਹੁੰਦਾ, ਇਹ ਵੀ ਥੋੜਾ ਜਿਹਾ ਇਹਦੇ ਤੇ ਧੁੱਪ ਵਾਲੇ ਪਾਸੇ ਆ ਥੋੜੀ ਜਿਹੀ ਲਾਲੀ ਜ਼ਿਆਦਾ, ਅਦਰਵਾਈਜ਼ ਜਿਹੜਾ ਇਹ ਅੰਬ ਹੈਗਾ ਮਾਮੂਲੀ ਜਿਹੀ ਸਕਿਨ ਯੈਲੋ ਹੋ ਜਾਂਦੀ ਹੈ ਜਦੋਂ ਪੱਕਦਾ, ਜ਼ਿਆਦਾ ਗ੍ਰੀਨ ਹੀ ਰਹਿੰਦਾ। ਤੇ ਕੁਦਰਤੀ ਪੱਕੇ ਅੰਬ ਦਾ, ਦਰਖਤ ਤੇ ਪੱਕੇ ਅੰਬ ਦਾ ਸਵਾਦ ਜਿਹੜਾ ਹੈਗਾ ਉਹ ਉਹਦਾ ਹੀ ਸਵਾਦ ਹੁੰਦਾ। ਉਹ ਬਾਜ਼ਾਰ ਚੋਂ ਖਰੀਦੇ ਅੰਬ ਦਾ ਜਾਂ ਦੂਰੋਂ ਟੁੱਟ ਕੇ ਜਿਹੜਾ ਮਹਾਰਾਸ਼ਟਰ ਚੋਂ ਆਇਆ ਇੱਥੇ ਪਕਾਇਆ, ਉਹਦੇ 'ਚ ਉਹ ਸਵਾਦ ਨਹੀਂ ਹੁੰਦਾਗਾ। ਇਹ ਜਿਹੜਾ ਅੰਬ ਹੈਗਾ ਇਹ ਫ਼ਜਲੀ ਅੰਬ ਆ। ਤੇ ਮੈਂ ਅੱਗੇ ਕਈ ਵਾਰੀ ਨਾ ਮੇਰੇ ਮਨ 'ਚ ਖਿਆਲ ਆਉਂਦਾ ਹੁੰਦਾ, ਕਈ ਮੇਰੇ ਦਰਸ਼ਕ ਵੀ ਮੈਨੂੰ ਕਹਿੰਦੇ ਆ ਵੀ ਯਾਰ ਜਿਵੇਂ ਤੇਰੇ ਕੋਲ ਇਹ ਚੀਜ਼ਾਂ ਹੈਗੀਆਂ, ਜਿਵੇਂ ਕਲਮੀ ਚੋਸੇ ਦਾ ਜਾਂ ਜਿਹੜਾ ਤੇਰਾ ਸੰਤਰੀ ਨਿੰਬੂ ਹੈਗਾ, ਇਹਦਾ ਤਾਂ ਤੂੰ ਮਤਲਬ ਪੇਟੈਂਟ ਕਰਾ ਸਕਦਾ ਆਪਦਾ ਵੀ ਇਹ ਵਾਕਿਆ ਹੀ ਤੇਰੀਆਂ ਨਸਲਾਂ। ਮੈਂ ਆਖਿਆ ਵੀ ਭਾਈ ਮੇਰਾ ਇਹਦੇ 'ਚ ਕੁਛ ਨਹੀਂਗਾ, ਇਹ ਵਾਹਿਗੁਰੂ ਦੀ ਕਿਰਪਾ, ਉਹਨੇ ਸਾਨੂੰ ਚੇਟਕ ਲਾਈ ਤੇ ਸਾਡੇ ਪਿਤਾ ਜੀ ਆ ਜਿਨ੍ਹਾਂ ਨੇ ਇਹ ਸਾਰੇ ਬੂਟੇ ਦੂਰੋਂ ਦੂਰੋਂ ਲਿਆ ਕੇ ਪਾਲੇ, ਤੇ ਇਹ ਜਿਹੜੇ ਹੈਗੇ ਆ ਇਹਨਾਂ ਬਾਰੇ ਅੱਜ ਅਸੀਂ ਗੱਲ ਕਰ ਰਹੇ ਹਾਂ। ਇਹ ਜਿਹੜਾ ਅੰਬ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਆ Simar Organic Farm Kotkapura ਦਾ ਬੈਸਟ ਮੈਂਗੋ, ਫ਼ਜਲੀ ਮੈਂਗੋ, ਫ਼ਜਲੀ ਅੰਬ ਆ ਜੀ ਇਹ। ਤੇ ਇਹਦਾ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਇਸ ਅੰਬ ਦੀ। ਇਹ ਅਸੀਂ ਤੁਹਾਨੂੰ ਬੂਟੇ ਤੇ ਅੰਬ ਜਿਹੜੇ ਹੈਗੇ ਲੱਗੇ ਸਾਰੇ ਦਿਖਾ ਰਹੇ ਹਾਂ। ਬਹੁਤ ਜ਼ਿਆਦਾ ਬੰਪਰ ਕ੍ਰੌਪ ਆਉਂਦੀ ਹੈ ਇਹਦੀ। ਇਹਦਾ ਸਵਾਦ ਜਿਹੜਾ ਹੁੰਦਾ ਲੰਗੜੇ ਅੰਬ ਵਰਗਾ ਹੁੰਦਾ। ਤੇ ਆਓ ਤੁਹਾਨੂੰ ਹੁਣ ਮੈਂ ਜਿਹੜਾ ਹੈਗਾ ਫ਼ਜਲੀ ਅੰਬ ਕੱਟ ਕੇ ਦਿਖਾਉਣਾ ਹੈ। ਸੱਤ ਅੱਠ ਸੌ ਗ੍ਰਾਮ ਤੱਕ ਦਾ ਇਹ ਜਿਹੜਾ ਹੈਗਾ ਅੰਬ ਹੋ ਜਾਂਦਾ ਤੇ ਫਾਈਬਰਿਕ ਮੈਂਗੋ ਹੁੰਦਾ, ਫਾਈਬਰ ਬਹੁਤ ਹੁੰਦਾ ਇਹਦੇ 'ਚ। ਤੁਹਾਨੂੰ ਦਿਖਾ ਰਹੇ ਹਾਂ, ਉੱਪਰੋਂ ਇਹਦਾ ਥੋੜਾ ਜਿਹਾ ਹਰਾ ਹੁੰਦਾ, ਮਾਮੂਲੀ ਜਿਹਾ ਸੰਤਰੀ ਹੁੰਦਾ। ਤੇ ਇਹ ਦੇਖੋ ਜੀ, ਐਨ ਪੂਰਾ ਕੇਸਰੀ ਰੰਗ ਦਾ ਗੁੱਦਾ ਹੁੰਦਾ ਇਸ ਅੰਬ 'ਚ ਤੇ ਫਾਈਬਰ ਇਹਦੇ 'ਚ ਹੁੰਦਾ। ਇਹ ਤੁਹਾਨੂੰ ਵਿੱਚੋਂ ਮੈਂ ਜਿਹੜਾ ਹੈਗਾ ਇਹਦਾ ਗੁੱਦਾ ਦਿਖਾ ਰਿਹਾ। ਦੇਖ ਜੂਸੀ, ਦੇਖੋ ਜੂਸੀ ਕਿੰਨਾ ਹੁੰਦਾ। ਇਹ ਹੈ ਜੀ ਫ਼ਜਲੀ ਮੈਂਗੋ।